7-8 ਪੀਸ ਫੇਰ ਆ ਗਿਆ ਜੀ ਪੈਚ ਵਰਕ ਵਾਲੇ ਦੇ। ਸੋ ਹੁਣ ਬੁਕਿੰਗ ਕਰਾ ਲਿਓ, ਕਿਉਂਕਿ 10 ਪੀਸ ਉਸ ਦਿਨ ਆਏ ਸੀ ਜਦੋਂ ਮੈਂ ਵੀਡੀਓ ਪਾਈ ਸੀ ਪਹਿਲਾਂ। ਸੋ ਹੁਣ ਨੈਕਸਟ ਵੀਡੀਓ ਫੇਰ ਪਾਉਣ ਲੱਗਿਆ ਇਸ ਦੀ। ਸੋ ਇਹ ਸਟਾਕ ਫੇਰ ਆ ਚੁੱਕਿਆ, ਲੇਟੈਸਟ ਇਸ ਟਾਈਮ ਦਾ ਟ੍ਰੈਂਡਿੰਗ ਆਰਟੀਕਲ। ਸੋ ਆ ਚੈੱਕ ਕਰੋ ਜੀ, ਸਪੈਸ਼ਲ ਮਿਲਕੀ ਸ਼ੇਡ ਦੇ ਵਿੱਚ ਇਹ ਡਿਜ਼ਾਈਨ ਬਣਾ ਹੋਇਆ ਹੈ। ਸਾਰਾ ਵੈਲਵਟ ਪੈਚ ਵਰਕ ਦਾ ਕੰਮ ਹੈ। ਨੈਕ ਬਹੁਤ ਸ਼ਾਨਦਾਰ ਹੈ। ਇਸ ਦਾ ਪ੍ਰਾਈਸ ਵੀ ਰੀਜ਼ਨੇਬਲ ਹੈ। ਪਾਰਟੀ ਵੇਅਰ ਹੈ, ਡਿਜ਼ਾਈਨਰ ਸੂਟ ਹੈ, ਬੁਟੀਕ ਮੇਡ ਹੈ। ਸੋ ਵਿਸਕੋਸ ਔਰਗੈਂਜ਼ਾ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਪਿਓਰ ਸਿਲਕ ਦੀ ਬਾਟਮ, ਬਾਟਮ ਤੇ ਵੀ ਵੈਲਵਟ ਪੈਚ ਦਾ ਕੰਮ ਹੈ ਜੀ। ਬਹੁਤ ਸ਼ਾਨਦਾਰ ਆਰਟੀਕਲ ਹੈ। ਦੁਪੱਟੇ ਤੇ ਵੀ ਸਾਰਾ ਪੈਚ ਵਰਕ ਦਾ ਕੰਮ ਹੈ। ਸੁਪਰ ਡੁਪਰ ਹਿੱਟ ਪੀਸ ਹੈ ਜੀ ਇਹ। ਆ ਚੈੱਕ ਕਰੋ ਦੁਪੱਟਾ ਇਸ ਦਾ। ਸੋ ਹੁਣ ਫਟਾਫਟ ਬੁਕਿੰਗ ਕਰਾ ਲਓ ਜਿਨ੍ਹਾਂ ਨੂੰ ਇਹ ਚਾਹੀਦਾ ਹੈ। ਇਸ ਦਾ ਪ੍ਰਾਈਸ ਜਿਹੜਾ ਪੈਣਾ 3000 ਰੁਪਿਆ, 3000 ਰੁਪਏ ਰੇਟ ਰਹੇਗਾ। ਸੋ ਬੁਕਿੰਗ ਕਰਾ ਲਓ। ਸੋ ਆਹ ਵਾਲਾ ਡਿਜ਼ਾਈਨ ਇੰਨੇ ਕੁ ਕਸਟਮਰਾਂ ਨੇ ਮੰਗਿਆ ਸਾਡੇ ਤੋਂ, ਇੰਨੇ ਕੁ ਕਸਟਮਰਾਂ ਨੇ ਮੰਗਿਆ ਨਾ, ਪੀਸ ਹੀ ਨਹੀਂ ਮਿਲਿਆ। ਸਿਰਫ ਇੱਕ ਪੀਸ ਆਇਆ ਸੀਗਾ, ਸੋਲਡ ਆਊਟ ਹੋ ਗਿਆ ਸੀਗਾ, ਪਰ ਵੀਡੀਓ ਵਾਇਰਲ ਹੋ ਗਈ। ਇੰਨਾ ਕੁ ਗਾਹਕਾਂ ਨੇ ਮੰਗਿਆ, ਇੰਨੇ ਮੈਸੇਜ ਆਏ ਇਸ ਆਰਟੀਕਲ ਵਾਸਤੇ, ਬਹੁਤ ਪੁੱਛਿਆ ਪਿੱਛੋਂ, ਪਰ ਰੀਸਟਾਕ ਨਹੀਂ ਹੋਇਆ। ਫਾਈਨਲੀ ਇੱਕ ਪੀਸ ਆਇਆ ਜੀ, ਇਹ ਇੱਕ ਪੀਸ ਮਿਲਿਆ। ਸੋ ਮੈਂ ਹੁਣ ਰੀਲ ਬਣਾ ਕੇ ਸ਼ੇਅਰ ਕਰਨ ਲੱਗਿਆ, ਕਿਉਂਕਿ ਆਪਦਾ ਬੁੱਕ ਕਰਾ ਲਿਓ, ਕਿਉਂਕਿ ਮੈਂਨੇ ਬੁਕਿੰਗ ਪਹਿਲਾਂ ਬਿਲਕੁਲ ਬੰਦ ਕਰੀ ਹੋਈ ਸੀ ਇਹ ਆਰਟੀਕਲ ਦੀ। ਸੋ ਇੰਨਾ ਕੁ ਸ਼ਾਨਦਾਰ ਆਰਟੀਕਲ ਹੈ। ਇਹ ਹੈਗਾ ਜੀ ਪ੍ਰੋਪਰ ਸ਼ਗਨਾਂ ਵਾਲਾ ਰੰਗ। ਇਹ ਸ਼ਗਨਾਂ ਵਾਲਾ ਰੰਗ ਲੈ ਕੇ ਆਏ ਜੀ, pink shade, baby pink colour। ਔਰ ਦੁਪੱਟਾ ਚੈੱਕ ਕਰੋ ਜੀ, ਕਿੰਨਾ ਲਾਜਵਾਬ ਆ। ਆਏ ਹਾਏ ਹਾਏ ਹਾਏ, ਇਹਦਾ ਦੁਪੱਟਾ ਬਹੁਤ ਸ਼ਾਨਦਾਰ ਹੈ। ਦੁਪੱਟਾ ਵਾਕਈ ਬਹੁਤ ਸ਼ਾਨਦਾਰ ਹੈ ਜੀ। ਇਹ ਮਲਟੀ ਕਲਰ ਦਾ 3D ਦੁਪੱਟਾ ਜਿਹੜਾ ਬਣਿਆ ਹੋਇਆ ਨਾ, ਮੈਂ ਕਹਿੰਦਾ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਸ਼ਾਰਟ ਦਾ ਫੈਬਰਿਕ, ਪਿਓਰ ਕਰੇਪ ਦੀ ਸਲਵਾਰ ਤੇ ਮਲਟੀ ਕਲਰ ਦਾ 3D ਦੁਪੱਟਾ, 35 ਗ੍ਰਾਮ ਔਰਗੈਂਜ਼ਾ ਦਾ ਪੂਰਾ ਫੋਰ ਸਾਈਡ ਕੰਮ ਕਰਿਆ ਹੋਇਆ। ਸੋ ਬਿਊਟੀਫੁਲ ਆਰਟੀਕਲ ਹੈ ਜੀ, one of the best piece ਹੈ ਮੇਰੀ ਸ਼ਾਪ ਦਾ ਇਹ। ਸੋ ਲਾਡਲਾ ਡਿਜ਼ਾਈਨ ਹੈ ਸਾਡਾ ਇਹ, ਲਾਡਲਾ ਡਿਜ਼ਾਈਨ। ਸੋ ਸ਼ਾਨਦਾਰ ਪੀਸ ਹੈ ਜੀ। ਸੋ ਬੁਕਿੰਗ ਕਰਾ ਲਓ ਜਿਨ੍ਹਾਂ ਨੂੰ ਇਹ ਵਾਲਾ ਆਰਟੀਕਲ ਚਾਹੀਦਾ ਹੈ। ਸੋ ਬੜਾ ਸ਼ਾਨਦਾਰ ਆਰਟੀਕਲ ਹੈ, ਅਲਟੀਮੇਟ ਆਰਟੀਕਲ ਹੈ ਜੀ। ਤੁਸੀਂ ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ ਹੈ। ਦੁਪੱਟੇ ਦੇ ਕਲਰ ਚੈੱਕ ਕਰੋ ਕਿੰਨੇ ਸੋਹਣੇ ਨੇ। ਆ ਦੇਖੋ, sea green shade, yellow, pink, light pink, four colour ਬਣੇ ਹੋਏ ਆ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਹੁਣ। Thank. Pure glass tissue ਦਾ ਆਰਟੀਕਲ ਹੁਣ ਦੋ ਕਲਰਾਂ ਦੇ ਵਿੱਚ ਅਸੀਂ ਰੈਡੀ ਕਰਵਾਤਾ ਜੀ, ਸਕਾਈ ਬਲੂ ਕਲਰ ਵੀ ਤੇ ਗਾਜਰੀ ਪੀਚ ਕਲਰ ਵੀ। ਸੋ ਬੜਾ ਪਿਆਰਾ ਕਲਰ ਹੈ ਗਾਜਰੀ ਪਿੰਕ ਟਾਈਪ ਕਲਰ। ਮੈਂ ਓਪਨ ਕਰ ਰਿਹਾ ਸਕਾਈ ਬਲੂ, ਦੋਨੋਂ ਮੈਂ ਓਪਨ ਕਰਕੇ ਦਿਖਾਊਂਗਾ। ਪੀਸ ਬੜਾ ਹੀ ਸ਼ਾਨਦਾਰ ਹੈ ਜੀ। ਸੋ ਆ ਚੈੱਕ ਕਰੋ ਜੀ, ਸਾਰਾ ਫਰੰਟ ਹੈਵੀ। ਇਹ ਆ ਰਿਹਾ ਜੀ ਡਿਜ਼ਾਈਨਰ ਬੁਟੀਕ ਸਟਾਈਲ, ਅਚਕਨ ਸਟਾਈਲ ਬਣਿਆ ਹੋਇਆ ਜੀ। ਸੋ ਸਾਰਾ ਫਰੰਟ ਹੈਵੀ, ਸੋ ਸਾਰਾ ਫਰੰਟ ਹੈਵੀ ਵੈਲਵਟ ਪੈਚ ਦਾ ਕੰਮ, ਦਬਕੇ ਦਾ ਕੰਮ, ਸੀਕੁਐਂਸ ਦਾ ਕੰਮ, ਪਰਲ ਦਾ ਕੰਮ, ਨਲਕੀ ਦਾ ਕੰਮ, ਮਲਟੀ ਪਲੱਸ ਵਰਕ ਕਰਿਆ। ਸੋ ਹੈਵੀ ਸਲੀਵਸ ਵਰਕ ਆ ਰਿਹਾ। ਸੋ ਉਸ ਤੋਂ ਬਾਅਦ ਚੈੱਕ ਕਰੋ ਜੀ, ਆ ਆ ਰਹੀ ਹੈ ਬਾਟਮ, ਬਾਟਮ ਤੇ ਵਰਕ ਆ ਰਿਹਾ ਜੀ। ਸਲਵਾਰ ਦੇ ਪੌਂਚੇ ਤੇ ਵੀ ਕੰਮ ਹੈ। ਸੋ ਪਿਓਰ ਗਲਾਸ ਟਿਸ਼ੂ ਦਾ ਇਹ ਆਰਟੀਕਲ ਹੈ। ਸੋ ਦੁਪੱਟਾ ਵੀ ਬੜਾ ਲਾਜਵਾਬ ਜੀ। ਦੁਪੱਟੇ ਤੇ ਫੋਰ ਸਾਈਡ ਵੈਲਵਟ ਪੈਚ ਦਾ ਕੰਮ ਵਿਦ ਕਾਰਨਰ, ਵਿਦ ਬੂਟੀਆਂ। ਸੋ beautiful, excellent wedding wear designer suit। ਸੋ ਦੋ ਸ਼ੇਡ ਰੈਡੀ ਹੋ ਕੇ ਆਏ ਆ। ਇੱਕ ਆਏਗਾ ਗਾਜਰੀ ਪਿੰਕ, ਬੜਾ ਸ਼ਾਨਦਾਰ ਸ਼ੇਡ ਹੈ ਇਹ। ਸੋ ਇੱਕ ਆ ਗਿਆ ਨੀਚੇ ਸਕਾਈ ਬਲੂ। ਸੋ ਕੋਈ ਵੀ ਕਲਰ ਬੁੱਕ ਕਰਾ ਲਓ ਆਪਣਾ ਫਟਾਫਟ, ਕਿਉਂਕਿ ਇਹ ਆਰਟੀਕਲ ਰੀਸਟਾਕ ਹੋ ਰਹੇ ਆ।
ਤੁਹਾਡੀ ਡਿਮਾਂਡ ਤੇ ਹੀ ਹੋ ਰਹੇ ਆ ਜੀ, ਕਿਉਂਕਿ ਕਸਟਮਰ ਦੇ ਜਿਹੜੇ ਮੈਸੇਜ ਆਉਂਦੇ ਆ, ਰੀਲਾਂ ਵਾਇਰਲ ਹੋ ਜਾਂਦੀਆਂ ਨੇ। ਸੋ 1 ਘੰਟਾ, 2 ਘੰਟੇ ਰੀਲ ਚੱਲਦੀ ਹੈ, ਬੁਕਿੰਗ ਨਾਲ ਦੀ ਨਾਲ ਹੋ ਜਾਂਦੀ ਹੈ ਐਦਾਂ ਦੇ ਆਰਟੀਕਲਾਂ ਦੀ, ਕਿਉਂਕਿ ਵੈਡਿੰਗ ਸੀਜ਼ਨ ਚੱਲ ਰਿਹਾ, ਤੁਹਾਨੂੰ ਪਤਾ ਹਰ ਕਿਸੇ ਨੂੰ ਐਦਾਂ ਦੇ ਆਰਟੀਕਲ ਚਾਹੀਦੇ ਆ। ਸੋ ਆਪਣੀ ਬੁਕਿੰਗ ਹੁਣ ਸਭ ਤੋਂ ਪਹਿਲਾਂ ਕਰਾਓ। ਇੱਕ ਪੀਸ ਲੈ ਕੇ ਆਇਆ ਜੀ, ਅਲਟੀਮੇਟ ਡਿਜ਼ਾਈਨ। ਇਹ ਆਰਟੀਕਲ ਰੀਸਟਾਕ ਹੋਇਆ, ਕਲਰ ਬੜਾ ਸੋਹਣਾ ਹੈ। ਇਹ ਲੈਮਨ ਸ਼ੇਡ ਹੈ ਜੀ, ਨਵਾਂ ਜਿਹਾ ਕਲਰ ਆ, ਮਿੱਠਾ ਮਿੱਠਾ ਜਿਹਾ ਲੈਮਨ ਯੈਲੋ ਜਿਹਾ ਕਲਰ। ਸੋ ਫਰੰਟ ਹੈਵੀ ਹੈ, ਬਾਜੂ ਵਰਕ ਹੈ। ਬੜੇ ਮੈਨੂੰ ਪਾਲ ਦੇ ਇੱਕ ਵਾਰੀ, ਮੈਂ ਵੀਡੀਓ ਬਣਾਵਾਂ। ਸੋ ਪਿਓਰ ਕਰੇਪ ਦੀ ਸਲਵਾਰ ਆ ਜੀ ਇਸ ਦੇ ਨਾਲ, ਬਾਟਮ ਤੇ ਵਰਕ ਆ ਰਿਹਾ ਜੀ, ਸਲਵਾਰ ਦੇ ਪੌਂਚੇ ਤੇ ਕੰਮ ਆ, ਦੁਪੱਟਾ ਨਾਲ। ਪੀਸ ਬਹੁਤ ਲਾਜਵਾਬ ਹੈ। ਕਸਟਮਰ ਕਾਫੀ ਮੰਗ ਰਹੇ ਸੀਗੇ ਪੀਸ, ਸੋ ਪਾਇਆ ਸੀ ਮੈਂਨੇ, ਵੀਡੀਓ ਰੀਲ ਪਾਈ ਸੀ ਇਸ ਦੀ ਥੋੜੇ ਦਿਨ ਪਹਿਲਾਂ। ਸੋ ਹੁਣ ਦੋ ਪੀਸ ਆ ਗਿਆ ਜੀ, ਰੀਸਟਾਕ ਹੋ ਗਿਆ, ਦੋ ਪੀਸ ਮਿਲਿਆ, ਬੁਕਿੰਗ ਕਰਾ ਲਓ। ਪ੍ਰਾਈਸ ਆ ਰਿਹਾ ਜੀ 6300 ਰੁਪਏ, 6300। ਫਟਾਫਟ ਬੁਕਿੰਗ ਕਰਾ ਲਓ। Thank you so much ਜੀ। ਸੋ ਬਿਲਕੁਲ ਨਿਊ ਫੈਬਰਿਕ ਦੇ ਵਿੱਚ ਨਵਾਂ ਡਿਜ਼ਾਈਨ ਲਾਂਚ ਕਰਨ ਲੱਗੇ ਜੀ, ਦਬਕੇ ਵਰਕ ਦਾ। ਬੜਾ ਸ਼ਾਨਦਾਰ ਪੀਸ ਹੈ, ਸਾਰਾ ਦਬਕੇ ਦਾ ਕੰਮ ਆ ਰੈਡੀ ਕਰਵਾਇਆ। ਪੀਸ ਟਾਪ ਦਾ ਆਰਟੀਕਲ ਬਣਿਆ ਹੋਇਆ ਜੀ, ਆ ਚੈੱਕ ਕਰੋ। ਬੜਾ ਪਿਆਰਾ ਫੈਬਰਿਕ ਹੈ, ਨਵਾਂ ਜਿਹਾ ਫੈਬਰਿਕ ਹੈ, ਨਵਾਂ ਜਿਹਾ ਸੈਲਫ ਬਣੀ ਹੋਈ ਹੈ, ਨਿਊ ਜੀ ਸੈਲਫ ਹੈ ਇਹਦੇ ਵਿੱਚ। ਸੋ ਨਵੀਂ ਜੀ ਸੈਲਫ ਬਣੀ ਹੋਈ ਹੈ। ਸੋ ਡਿਜ਼ਾਈਨ ਚੈੱਕ ਕਰੋ, ਕਲਰ ਸ਼ੇਡ ਹੈਗਾ ਜੀ ਬੜਾ ਪਿਆਰਾ, ਏਅਰ ਫੋਰਸ ਬਲੂ ਸ਼ੇਡ। ਸੋ ਸਾਰਾ ਦਬਕੇ ਦਾ ਕੰਮ, proper heavy sleeves work, pure crepe ਦੀ ਬਾਟਮ ਆ ਰਹੀ ਹੈ, ਨਾਲ ਆ ਰਿਹਾ ਚਨੂਨ ਦਾ ਦੁਪੱਟਾ। ਸੋ ਬੜਾ ਪਿਆਰਾ ਲਾਜਵਾਬ ਆਰਟੀਕਲ ਹੈ ਜੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਖੁੱਲਾ ਡੁੱਲਾ ਦੁਪੱਟਾ, ਪ੍ਰੋਪਰ ਬੂਟੀਆਂ ਪਈਆਂ ਹੋਈਆਂ ਨੇ ਦਬਕੇ ਦੇ ਵਰਕ ਦੀਆਂ। ਸੋ ਸ਼ੇਡ ਅਸੀਂ ਰੈਡੀ ਕਰਵਾਏ ਆ ਤਿੰਨ। ਇੱਕ ਆ ਰਿਹਾ ਜੀ ਗ੍ਰੀਨ ਸ਼ੇਡ, ਇੱਕ ਆ ਰਿਹਾ ਜੀ ਇਸ ਦੇ ਵਿੱਚ ਬੜਾ ਪਿਆਰਾ ਗਾਜ਼ਰੀ ਸ਼ੇਡ। ਸੋ ਕੋਈ ਵੀ ਕਲਰ ਬੁੱਕ ਕਰਾਉਣਾ ਹੋਇਆ, ਫਟਾਫਟ ਬੁਕਿੰਗ ਕਰਾ ਲਓ, ਚਾਹੇ ਇੰਸਟਾ ਡੀਐਮ ਕਰਕੇ, ਚਾਹੇ WhatsApp ਤੇ ਡੀਐਮ ਕਰਕੇ। ਸੋ ਬੜਾ ਸ਼ਾਨਦਾਰ ਆਰਟੀਕਲ ਹੈ। ਪ੍ਰਾਈਸ ਇਸ ਦਾ ਆ ਰਿਹਾ ਜੀ ਸਿਰਫ ਤੇ ਸਿਰਫ 6000 ਰੁਪਇਆ, 6000 ਪ੍ਰਾਈਸ ਹੈ ਜੀ। ਦਬਕੇ ਵਰਕ ਦਾ ਆਰਟੀਕਲ ਲੈ ਕੇ ਆਇਆ, ਪੂਰਾ ਹੈਵੀ ਪੀਸ। Thank you. ਸਤਿ ਸ਼੍ਰੀ ਅਕਾਲ ਜੀ। ਸੋ ਇੱਕ ਪੀਸ ਰੈਡੀ ਕਰਵਾਇਆ ਸੀ ਸਪੈਸ਼ਲ ਤੁਹਾਡੇ ਲਈ ਜੀ, boutique made original piece ready ਕਰਵਾਇਆ ਜਿਵੇਂ। ਬੜਾ ਸ਼ਾਨਦਾਰ ਪੀਸ ਹੈ, ਮੈਂ ਤੁਹਾਨੂੰ ਪੀਸ ਓਪਨ ਕਰਕੇ ਦਿਖਾਣਾ। ਬਿਲਕੁਲ ਡਿਟੋ ਸੇਮ ਬਣਵਾਇਆ, ਸੇਮ ਹੀ ਸਾਰਾ ਹੈਂਡਵਰਕ ਆ, ਚੈੱਕ ਕਰੋ ਜੀ। ਆ ਆ ਰਿਹਾ ਫਰੰਟ, ਫਰੰਟ ਦਿਖਾ ਦਿਓ ਭਾਜੀ, ਪ੍ਰੋਪਰ ਹੈਵੀ ਸਲੀਵਸ ਵਰਕ। ਉਸ ਤੋਂ ਬਾਅਦ ਆ ਆ ਰਹੀ ਹੈ ਬੈਕ, ਸੇਮ ਹੀ ਬੈਕ ਤੇ ਆ ਗਿਆ ਜੀ ਕੰਮ। Ditto piece, 200% ditto piece ready ਕਰਵਾਇਆ, ਓਰੀਜਨਲ ਪੀਸ ਜੀ। ਸਾਰਾ handwork, ਟੋਟਲੀ handwork, ਕੋਈ ਮਸ਼ੀਨੀ ਕੰਮ ਨਹੀਂ, ਕੋਈ ਕੰਪਿਊਟਰਾਈਜ਼ ਕੰਮ ਨਹੀਂ, ਸਾਰਾ handwork. ਪਿਓਰ ਕਰੇਪ ਦੀ ਬਾਟਮ ਵੀ ਹੈਵੀ ਆ, ਚੈੱਕ ਕਰੋ ਆ ਪਿਓਰ ਕਰੇਪ ਦੀ ਬਾਟਮ। ਉਸ ਤੋਂ ਬਾਅਦ ਦੁਪੱਟਾ ਵੀ ਸੇਮ ਜੀ। ਸੋ ਕਲਰ ਔਰ ਕੰਬੀਨੇਸ਼ਨ ਲਾਜਵਾਬ ਹੈ ਜੀ। Proper boutique made designer suit, original piece. So price ਆ ਰਿਹਾ ਜੀ 5700। ਸੋ ਬੁਕਿੰਗ ਕਰਾ ਲਓ ਫਟਾਫਟ। Thank. Pure crush tissue ਦਾ super hit top selling design ਜੀ ਆ ਵਾਲਾ। ਸੋ ਇੰਨਾ ਕੁ ਸ਼ਾਨਦਾਰ ਹੈ, ਇੰਨਾ ਕੁ ਤੁਹਾਡਾ ਪਿਆਰ ਮਿਲ ਰਿਹਾ, ਰਿਪੀਟ ਟੂ ਰਿਪੀਟ ਆਈਟਮ ਮੰਗਾ ਰਹੇ ਆ, ਪਰ ਸ਼ਾਨਦਾਰ ਪੀਸ ਹੈ ਜੀ ਇਹ। ਫਰੋਜੀ ਕਲਰ ਪਾਇਆ ਹੋਇਆ, ਪਰ ਮੈਂ ਰਾਣੀ ਕਲਰ ਓਪਨ ਕਰ ਰਿਹਾ, ਇਹਦਾ ਫਰੋਜੀ ਵੀ ਆ ਗਿਆ। ਸੋ ਜਿਹੜੇ ਕਸਟਮਰ ਮੰਗ ਰਹੇ ਸੀਗੇ ਫਰੋਜ਼ੀ, ਉਹਨਾਂ ਨੂੰ ਫਰੋਜ਼ੀ ਵੀ ਮਿਲ ਜਾਏਗਾ। ਸੋ ਪੀਸ ਬਿਊਟੀਫੁਲ ਆਰਟੀਕਲ ਹੈ ਜੀ, ਬਿਊਟੀਫੁਲ। ਲੋ ਜੀ, super hit top selling design ਜੀ ਸਾਡੇ ਸਟੋਰ ਦਾ। ਆ ਚੈੱਕ ਕਰੋ ਘੇਰਾ। ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਓਰੀਜਨਲ ਪੀਸ ਹੋਏਗਾ ਜੀ, pure Banarasi crush tissue, pure crepe ਦੀ ਬਾਟਮ, ਪ੍ਰੋਪਰ ਹੈਵੀ ਸਲੀਵਸ ਵਰਕ। ਉਸ ਤੋਂ ਬਾਅਦ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਇਸ ਦਾ ਦੁਪੱਟਾ ਜੀ। ਸੋ ਜਿਹੜੀ ਇਸ ਦੀ ਕਾਪੀ ਹੈ, ਉਹ ਹੈਗੀ ਹੈ ਵਿਸਕੋਸ ਔਰਗੈਂਜ਼ਾ ਦੇ ਵਿੱਚ। ਸੋ ਇਹ ਹੈਗਾ ਜੀ ਓਰੀਜਨਲ ਆਰਟੀਕਲ। ਜਿਹੜੇ ਓਰੀਜਨਲ ਪੀਸ ਜਿਨ੍ਹਾਂ ਨੇ ਲੈਣਾ ਹੈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਲੈਣਾ ਹੈ, ਤਾਂ ਬੈਸਟ ਆਰਟੀਕਲ ਹੈ ਜੀ। ਇਹ ਹੈਗਾ ਰਾਣੀ ਮਜ਼ੰਟਾ ਸ਼ੇਡ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਦੁਪੱਟਾ। ਸੋ ਕਲਰ ਸ਼ੇਡ ਤੇ ਮਾਰੋ ਨਿਗਾਹ। ਇੱਕ ਆ ਰਿਹਾ ਜੀ ਰਾਮਾ ਗ੍ਰੀਨ ਸ਼ੇਡ, ਕਲਰ ਚੈੱਕ ਕਰੋ। ਇੱਕ ਆ ਰਿਹਾ ਜੀ ਇਸ ਦੇ ਵਿੱਚ ਪਰਪਲ ਸ਼ੇਡ, ਨਵਾਂ ਜਿਹਾ ਸ਼ੇਡ ਹੈ, ਪਰਪਲ ਵਾਈਨ ਜਿਹਾ ਡਿਫਰੈਂਟ ਸ਼ੇਡ ਹੈ, ਕਲਰ ਚੈੱਕ ਕਰੋ। ਸੋ ਇੱਕ ਆ ਰਿਹਾ ਜੀ ਇਸ ਦਾ ਜਿਹੜਾ ਵੀਡੀਓ 'ਚ ਤੁਹਾਨੂੰ ਦਿਖਾਇਆ ਮਾਡਲ ਦੇ ਪਾਇਆ ਹੋਇਆ ਫਰੋਜ਼ੀ ਸ਼ੇਡ। ਸੋ ਕੋਈ ਵੀ ਕਲਰ ਆਪਦਾ ਬੁੱਕ ਕਰਾ ਲਓ। ਸੋ ਬੁਕਿੰਗ ਹੋਣੀ ਆ ਜੀ WhatsApp number ਤੇ। Thank you so much. ਸੋ ਆਹ ਕਲਰ ਇੰਨਾ ਕੁ ਟ੍ਰੈਂਡਿੰਗ ਚੱਲ ਰਿਹਾ ਨਾ ਇਸ ਟਾਈਮ ਜੀ। ਸੋ ਸਭ ਤੋਂ ਸੋਹਣੇ ਪੀਸ ਬਣ ਕੇ ਆ ਰਿਹਾ ਇਹ ਕਲਰ ਦੇ ਵਿੱਚ। ਸੋ ਇਹ ਅਸੀਂ ਪਹਿਲਾਂ ਆਰਟੀਕਲ ਡਿਫਰੈਂਟ ਕਲਰ ਦੇ ਵਿੱਚ ਸੇਲ ਕਰਿਆ। ਸੋ ਪਹਿਲਾਂ ਚਾਰ ਕਲਰ ਆਏ ਸੀ, ਇਹ ਮਿਲਕੀ ਸ਼ੇਡ ਦੇ ਵਿੱਚ ਬਣ ਕੇ ਆਇਆ ਔਰ ਇੰਨਾ ਕੁ ਪਿਆਰਾ ਡਿਜ਼ਾਈਨ ਹੈ ਨਾ, ਇੰਨਾ ਕੁ ਪਿਆਰਾ ਕਲਰ ਹੈ, ਕੰਬੀਨੇਸ਼ਨ ਵੀ ਬੜਾ ਪਿਆਰਾ ਜੀ। ਸੋ ਸਕਿਨ ਨਾਲ ਕਾਫੀ ਕਲਰ ਦਾ ਵਰਕ ਕਰਾਇਆ ਨਾ ਜਿਹੜਾ ਉੱਪਰ ਆਇਆ ਹੋਇਆ ਹੈ, ਮਿਲਕੀ ਜਿਹਾ ਸ਼ੇਡ ਹੈ, ਕਰੀਮ ਜਿਹਾ ਟਾਈਪ ਜਿਹਾ ਨਵਾਂ ਜਿਹਾ ਸ਼ੇਡ ਹੈ। ਨਾ ਪ੍ਰੋਪਰ ਸਕਿਨ ਹੈ, ਨਾ ਪ੍ਰੋਪਰ ਕਰੀਮ ਹੈ, ਇਹ ਆਏਗਾ ਮਿਲਕੀ ਸ਼ੇਡ। ਸਾਰਾ front heavy, proper heavy sleeves work, ਪੂਰਾ ਫਰੰਟ ਹੈਵੀ, ਪਿਓਰ ਕਰੇਪ ਦੀ ਬਾਟਮ। ਉਸ ਤੋਂ ਬਾਅਦ ਦੁਪੱਟਾ ਵੀ ਬੜਾ ਸ਼ਾਨਦਾਰ ਹੈ ਜੀ ਇਹਦਾ। ਬਿਊਟੀਫੁਲ ਆਰਟੀਕਲ ਹੈ ਜੀ, ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਸੋ ਆ ਚੈੱਕ ਕਰੋ ਦੁਪੱਟਾ, ਜਿਹੜਾ ਮਰਜ਼ੀ ਵੇਅਰ ਕਰ ਸਕਦਾ। ਅੱਜ ਕੱਲ ਕੁੜੀਆਂ ਦੀ ਚੁਆਇਸ ਹੋ ਗਈ ਐਦਾਂ ਦੇ ਕਲਰਾਂ ਦੀ। ਸੋ ਹਰ ਲੜਕੀ ਨੂੰ ਪਸੰਦ ਆ, ਹਰ ਕੁੜੀ ਨੂੰ ਪਸੰਦ ਆ ਇਦਾਂ ਦੇ ਕਲਰ। ਸੋ ਬੜੇ ਪਿਆਰੇ ਲੱਗਦੇ ਆ ਪਾਏ ਹੋਏ, ਡੀਸੈਂਟ ਲੱਗਦੇ ਆ। ਸੋ ਕਿਹਨੂੰ ਕਿਹਨੂੰ ਸੋਹਣਾ ਲੱਗਿਆ ਆਰਟੀਕਲ, ਕਮੈਂਟ ਕਰਕੇ ਜਰੂਰ ਦੱਸ ਦਿਓ। ਬੁਕਿੰਗ ਕਰਾਣੀ ਹੈ, ਇੰਸਟਾਗ੍ਰਾਮ ਕਰ ਦਿਓ। ਸੋ ਪ੍ਰਾਈਸ ਉੱਥੇ ਤੁਹਾਨੂੰ ਮੈਂਸ਼ਨ ਹੋ ਜਾਏਗਾ, ਆਪਦੀ ਬੁਕਿੰਗ ਪਹਿਲਾਂ ਕਰਾ ਲਓ। Thank. ਸੋ ਪਿਓਰ ਬ੍ਰੋਕੇਡ ਦਾ ਆਰਟੀਕਲ ਰੀਸਟਾਕ ਕਰਤਾ ਜੀ, ਬਿਲਕੁਲ ਨਵੇਂ ਕਲਰ ਬਣਵਾਏ ਆ 4500 ਦੀ ਰੇਂਜ ਦੇ ਵਿੱਚ। 4500 ਰੁਪਏ ਦਾ ਪ੍ਰਾਈਸ ਹੈ ਜੀ। ਬ੍ਰੋਕੇਡ ਦਾ ਇਹ ਆਰਟੀਕਲ ਸਾਡਾ ਸੁਪਰ ਹਿੱਟ ਡਿਜ਼ਾਈਨ ਹੈ। ਸੋ ਆ ਆ ਰਿਹਾ ਨੈਕ, ਸਾਰਾ ਹੈਂਡ ਵਰਕ ਫਰੰਟ ਬਣਾ ਹੋਇਆ, ਫਰੰਟ ਸਲੀਵਸ ਵਰਕ ਆ ਗਿਆ ਜੀ। ਸੋ ਪਿਓਰ ਬ੍ਰੋਕੇਡ ਦੇ ਵਿੱਚ ਇਹ ਆਰਟੀਕਲ ਹੈ, 4500 ਇਸ ਦਾ ਪ੍ਰਾਈਸ ਰਹੇਗਾ ਜੀ। ਸੋ ਪਿਓਰ ਕਰੇਪ ਦੀ ਬਾਟਮ, ਸੌਰੀ, ਪਿਓਰ ਸਿਲਕ ਦੀ ਬਾਟਮ ਆ ਰਹੀ ਹੈ। ਬਾਟਮ ਤੇ ਆ ਰਿਹਾ ਜੀ ਸਾਰਾ ਹੈਂਡ ਵਰਕ। ਸੋ ਨਾਲ ਆ ਰਿਹਾ ਜੀ ਪਿਓਰ ਗਲਾਸ ਟਿਸ਼ੂ ਦਾ ਦੁਪੱਟਾ। ਦੁਪੱਟੇ ਤੇ ਜੀ ਫੋਰ ਸਾਈਡ ਲੈਸ ਵਰਕ ਦਾ ਕੰਮ ਹੈ। ਸੋ ਕਲਰ ਜਿਹੜਾ ਮੈਂ ਓਪਨ ਕਰਿਆ, ਬੜਾ ਪਿਆਰਾ ਗਾਜਰੀ ਟਾਈਪ ਜਿਹਾ ਸ਼ੇਡ ਹੈ, ਬਹੁਤ ਸੋਹਣਾ ਸ਼ੇਡ ਹੈ। ਸੋ ਇਸ ਦੇ ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਆ। ਇੱਕ ਆ ਰਿਹਾ ਮਸਟਰਡ ਸ਼ੇਡ ਜੀ, ਬੜਾ ਸ਼ਾਨਦਾਰ ਸ਼ੇਡ ਹੈ। ਇੱਕ ਆ ਗਿਆ ਮਸਟਰਡ, ਇੱਕ ਆ ਗਿਆ ਜੀ ਬਾਟਲ ਗ੍ਰੀਨ ਸ਼ੇਡ, ਇਹ ਆ ਗਿਆ ਪਾਕਿਸਤਾਨੀ ਗ੍ਰੀਨ ਸ਼ੇਡ। ਸੋ ਇੱਕ ਆ ਗਿਆ ਬਾਟਲ ਗ੍ਰੀਨ। ਕੋਈ ਵੀ ਕਲਰ ਆਪਦਾ ਬੁੱਕ ਕਰਾ ਲਿਓ। ਇੱਕ ਆਏਗਾ ਜੀ ਏਅਰ ਫੋਰਸ ਬਲੂ ਸ਼ੇਡ। ਸੋ ਚਾਰ ਕਲਰ ਆ, ਚਾਰੇ ਕਲਰ ਪਿਆਰੇ ਆ। ਨੇਵੀ ਬਲੂ ਟਾਈਪ ਕਲਰ ਆ ਇਹ। ਸੋ ਕਲਰ ਸਾਰੇ ਸੋਹਣੇ ਆ, ਚਾਰੇ ਕਲਰ ਪਿਆਰੇ ਆ। ਪ੍ਰਾਈਸ ਆ ਰਿਹਾ 4500 ਰੁਪਏ, 4500। ਬੁਕਿੰਗ ਕਰਾ ਲਓ ਇਸ WhatsApp ਤੇ DM ਕਰਕੇ, ਵੀਡੀਓ ਸ਼ੇਅਰ ਕਰ ਦਿਓ।